ਜਾਂਦਾ।
ਤੈਨੂੰ ਮੈਂ ਹੋਰ ਦੱਸਦਾ, ਜਿਹੜਾ ਇੱਕ 30 ਬਚਨ ਆ, ਇਹਦੇ ਵਿੱਚੋਂ ਵੀ ਬਹੁਤ ਘਰ ਇਹੋ ਜਿਹੇ ਹੁੰਦੇ ਜਿਹੜੇ ਪੈਸੇ ਨਹੀਂ ਦਿੰਦੇ।
ਹੂੰ।
ਉਹ ਤੈਨੂੰ ਮੈਂ ਮਾੜੀ ਸਲਾਹ ਨਹੀਂ ਦਿੰਦਾ, ਚੰਗੀ ਸਲਾਹ ਦਿੰਦਾ। ਉਹ ਇਹ ਤਾਂ ਫੋਕੀਆਂ ਵਾਹਵਾਂ ਊਂ ਐ, ਵੱਜਦਾ ਬੁੱਜਦਾ ਇਹਨਾਂ 'ਚ ਕੁਛ ਨਹੀਂ।
ਕਿਵੇਂ ਬਾਈ, ਕਰ ਲਈ ਤਿਆਰੀ ਮਸ਼ੀਨ ਮਸ਼ੂਨ ਦੀ? ਮੇਰਾ ਵੀ ਇਰਾਦਾ ਐਤਕੀ ਬੰਦ ਆਈ ਮਸ਼ੀਨ ਲਿਆਵਾਂ ਤੇ ਕਰੀਏ ਕੰਮ ਚਾਲੂ ਆ।
ਹੋਰ ਹੋਰ ਤਿਆਰੀ ਤੁਰੀ ਤਾਂ ਕਰ ਲਈ, ਪਰ ਜਿਹੜੀ ਤੂੰ ਗੱਲ ਕਹੀ ਹੈ ਨਾ ਮਸ਼ੀਨ ਲਿਆਉਣ ਦੀ, ਮੈਂ ਤੈਨੂੰ ਚੰਗੀ ਸਲਾਹ ਦਊਂਗਾ, ਤੂੰ ਇਹਨਾਂ ਪੰਗਿਆਂ 'ਚ ਨਾ ਪਈਂ।
ਲੈ ਬਾਈ ਯਾਰ, ਆਹ ਬੜੀ ਗੱਲ ਹੋਈ, ਤੁਸੀਂ ਆਪ ਤਾਂ ਦੋ ਦੋ ਚਲਾਉਣੇ ਤੇ ਮੇਰੀ ਵਾਰੀ ਤੂੰ ਕਹਿਣਾ ਵੀ ਉਹ ਨਾ ਮਸ਼ੀਨ ਲਿਆ।
ਉਹ ਤੈਨੂੰ ਮੈਂ ਮਾੜੀ ਸਲਾਹ ਨਹੀਂ ਦਿੰਦਾ, ਚੰਗੀ ਸਲਾਹ ਦਿੰਦਾ। ਉਹ ਇਹ ਤਾਂ ਫੋਕੀਆਂ ਵਾਹਵਾਂ ਊਂ ਐ, ਵੱਜਦਾ ਬੁੱਜਦਾ ਇਹਨਾਂ 'ਚ ਕੁਛ ਨਹੀਂ। ਇਹ ਤਾਂ ਮਸ ਅਸੀਂ ਤਾਂ ਟਾਈਮ ਤੇ ਪੰਗਾ ਲਈ ਬੈਠੇ ਹਾਂ, ਬਸ ਚੱਲੀ ਜਾਂਦਾ, ਪਰ ਇਹਨਾਂ 'ਚ ਬਚਤ ਬੁਚਤ ਕੋਈ ਨਹੀਂ। ਜੇ ਤੈਨੂੰ ਨਹੀਂ ਯਕੀਨ ਤਾਂ ਤੈਨੂੰ ਮੈਂ ਹਿਸਾਬ ਕਰਕੇ ਦਿਖਾ ਦਿੰਦਾ।
ਯਾਰ ਐਂ ਤਾਂ ਨਹੀਂ ਹੋ ਸਕਦਾ, ਬਚਦਾ ਤਾਂ ਹੋਊਗਾ ਕੁਛ ਨਾ ਕੁਛ, ਐਵੇਂ ਤਾਂ ਨਹੀਂ ਦੁਨੀਆ ਮਸ਼ੀਨਾਂ ਚਲਾਉਂਦੀ। ਬਾਹਲੀ ਗੱਲ ਆ, ਤੂੰ ਕਹਿਣਾ ਤਾਂ ਆਜਾ ਕਰ ਲੈਂਦੇ ਆ ਹਿਸਾਬ।
ਆਹ ਦੇਖ ਯਾਰ, ਤੈਨੂੰ ਊਂ ਸਮਝ ਨਹੀਂ ਆਉਣੀ, ਮੈਂ ਕੱਲੀ ਕੱਲੀ ਚੀਜ਼ ਤੈਨੂੰ ਮੈਂ ਸਮਝਾਉਂਗਾ। ਇਹਦੇ ਵਿੱਚ ਮੈਂ ਬੋਰਡ ਤੇ ਸਾਰਾ ਕੁਝ ਲਿਖ ਲਿਆ। ਪਹਿਲੀ ਗੱਲ ਤਾਂ ਜੇ ਠੀਕ ਠਾਕ ਮਸ਼ੀਨ ਲੈਣੀ ਹੈ, 2.5 ਲੱਖ ਦੇ ਨੇੜੇ ਤੇੜੇ ਮਸ਼ੀਨ ਆਉਂਦੀ ਹੈਗੀ। ਤੇ Tractor ਵੀ ਲੱਗਿਆ, ਘੱਟੋ ਘੱਟ 5 ਲੱਖ ਵਾਲਾ Tractor ਚਾਹੀਦਾ ਆਪਾਂ ਨੂੰ ਮਸ਼ੀਨ ਚਲਾਉਣ ਵਾਸਤੇ। ਮਾੜੇ Tractor ਦਾ ਕੋਈ ਕੰਮ ਨਹੀਂ, ਘੱਟੋ ਘੱਟ 5 ਲੱਖ ਰੁਪਈਆ ਆਪਣਾ ਲੱਗਦਾ। ਤੇ ਤਿੰਨ ਟਰਾਲੀਆਂ ਚਾਹੀਦੀਆਂ ਤੂੜੀ ਵਾਲੀ ਮਸ਼ੀਨ ਨੂੰ, ਤੈਨੂੰ ਪਤਾ ਹੀ ਹੋਣਾਗਾ।
ਹਾਂ ਹਾਂ, ਉਹ ਤਾਂ ਪਤਾ।
ਤੇ 3 ਲੱਖ ਦੀਆਂ ਅੱਜ ਕੱਲ੍ਹ ਲੈਫਟ ਵਾਲੀਆਂ ਟਰਾਲੀਆਂ ਚੱਲਦੀਆਂ, ਦੂਜੀਆਂ ਨਾਲ ਕੰਮ ਕੋਈ ਨਹੀਂ ਚੱਲਦਾ। ਤੇ ਘੱਟੋ ਘੱਟ 25,000 ਤੋਂ ਘੱਟ ਡਰਾਈਵਰ ਨਹੀਂ ਆਉਂਦਾ ਹੈਗਾ।
ਹਾਂ, ਉਹ ਤਾਂ ਹੈ।
20,000 ਰੁਪਈਆ ਰਿਪੇਅਰ ਤੇ ਲੱਗ ਜਾਂਦਾ, ਰੁਪਈਆ ਬਣ ਗਿਆ ਕੁੱਲ 11 ਲੱਖ।
ਹੂੰ।
ਸਾਰਾ ਆਪਾਂ ਮੈਂ ਸਾਰਾ ਜੋੜ ਕਰ ਲਿਆ, 11 ਲੱਖ ਰੁਪਈਆ ਬਣ ਗਿਆ। ਜੇ ਮੰਨ ਲਾ ਆਮਦਨ ਦੀ ਗੱਲ ਹੈਗੀ ਆ, ਮੰਨ ਲਾ ਆਪਾਂ 250 ਟਰਾਲੀ ਵੀ ਬਣਾਈ, ਇੰਨੀ ਕੁ ਬਣਦੀ, ਬਾਹਲੀ ਨਹੀਂ ਬਣਦੀ, ਕੋਈ 200 ਬਣਾਉਂਦਾ, ਕੋਈ 250 ਬਣਾਉਂਦਾ, ਠੀਕ ਆ। ਜੇ 250 ਟਰਾਲੀ ਬਣਾਈ ਤੇ ਰੇਟ ਵੱਧ ਤੋਂ ਵੱਧ ਕਿਸੇ ਏਰੀਏ 'ਚ ਕਿੰਨਾ, ਆਪਣੇ ਇੱਥੇ 1100 ਰੁਪਈਆ ਰੇਟ ਚੱਲਦਾ ਬਿਨਾਂ ਲੇਬਰ ਤੋਂ। ਉਹ ਲੇਬਰ ਦੇ ਵੱਖਰੇ ਹੈਗੇ, ਉਹਨਾਂ ਦੀ ਆਪ ਨੂੰ ਕੋਈ ਆਮਦਨ ਨਹੀਂ, ਉਹ ਲੇਬਰ ਨੂੰ ਆਮਦਨ ਆ।
ਹਾਂ, ਉਹ ਤਾਂ ਹੈ।
ਉਹ ਮੰਨ ਲਾ 2,75,000 ਬਣ ਗਿਆ,
ਹੂੰ। ਹਾਂ।
ਠੀਕ ਆ। ਉਦੋਂ ਬਾਅਦ ਤੇਲ ਦਾ ਖਰਚਾ ਆਇਆ, ਘੱਟ ਤੋਂ ਘੱਟ Tractor ਨਾ ਨਾ ਕਰਦਾ ਹੋਇਆ ਲੱਖ ਰੁਪਈਏ ਦਾ, ਮੰਨ ਲਾ ਇੰਨੀਆਂ ਟਰਾਲੀਆਂ ਪਿੱਛੇ ਤੇਲ ਖਾ ਜਾਣਾ, ਆਰਾਮ ਨਾਲ ਖਾ ਜਾਣਾ ਨਾ।
ਠੀਕ ਆ। ਹਾਂ, ਆਰਾਮ ਨਾਲ ਹੀ ਖਾ ਜਾਂਦਾ।
ਉਹ ਆਪਾਂ ਡੀਜ਼ਲ ਵਾਲਾ ਲੱਖ ਰੁਪਈਆ, ਉਹ 'ਚੋਂ ਡੀਜ਼ਲ ਘਟਾ ਕੇ 1,75,000 ਰਹਿ ਗਿਆ।
ਹੂੰ। ਹੂੰ। ਹੂੰ।
1,75,000 ਤੋਂ 25,000 ਰੁਪਈਆ ਤੂੰ ਡਰਾਈਵਰ ਦਾ ਕੱਢ ਦੇ, ਫਿਰ 20,000 ਰੁਪਈਆ ਤੂੰ ਰਿਪੇਅਰ ਦਾ ਕੱਢ ਦੇ, ਹੋਰ ਆਪਾਂ ਫੁਟਕਲ ਖਰਚਾ ਜੇ ਕੋਈ ਨਹੀਂ ਲਾਇਆ, ਤੈਨੂੰ ਬਚੂਗਾ 1,30,000 ਰੁਪਈਆ, ਠੀਕ ਆ।
ਹੂੰ। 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 ਹੂੰ।
ਜੇ ਹੁਣ ਤੈਨੂੰ ਮੈਂ ਗੱਲ ਦੱਸਦਾ, ਜਿਹੜਾ ਸਿਆਣਾ ਬੰਦਾ ਉਹ ਕੰਮ ਕੀ ਕਰੂ।
ਠੀਕ ਆ।
ਜਿਹੜਾ ਆਪਾਂ 11 ਲੱਖ ਆਪਣੇ ਕੋਲ ਪਿਆ ਸੇਵ, ਇਹ 11 ਲੱਖ ਨੂੰ ਤੂੰ ਵਿਆਜ 'ਤੇ ਵੀ ਦੇਂਗਾ 1.5 ਰੁਪਈਏ ਵਿਆਜ 'ਤੇ, ਤੇ ਇੱਕ ਮਹੀਨੇ ਦਾ 16,500 ਰੁਪਈਆ ਬਣਦਾ ਇੱਕ ਮਹੀਨੇ ਦਾ।
ਹੂੰ। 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 ਹਾਂ।
ਜੇ ਆਪਾਂ ਕੁੱਲ ਆਪਾਂ ਲਾਈਏ ਸਾਲ ਦਾ 1,98,000, ਇੰਨੇ ਪੈਸਿਆਂ ਦਾ ਵਿਆਜ ਬਣ ਜਾਂਦਾ ਹੈਗਾ।
ਹਾਂ, ਨਾਲੇ ਪੈਸੇ ਦੇ ਪੈਸੇ ਕੋਲੇ।
ਨਾ ਕੰਮ ਕੋਈ ਨਹੀਂ, ਪੈਸੇ ਤੇ ਪੈਸੇ ਕੋਲੇ। ਜੇ ਹੁਣ Tractor ਨੂੰ ਵੇਚੇਗਾ ਤਾਂ ਵੀ ਘਟੂਗਾ, ਤੇ ਮਸ਼ੀਨ ਵੇਚੇਗਾ ਤਾਂ ਵੀ ਘਟੂਗਾ, ਟਰਾਲੀਆਂ ਵੇਚੇਗਾ ਤਾਂ ਵੀ ਘਟੂਗਾ, ਤੇ ਜਿਹੜੀ ਡਰਾਈਵਰ ਤੇ ਰਿਪੇਅਰ ਤੇ ਗਏ ਉਹ ਤਾਂ ਗਏ।
ਹੂੰ।
ਫਿਰ ਤੂੰ ਜੇ ਇਹ ਹੁਣ ਆਪਾਂ ਨੂੰ ਮਸ਼ੀਨ 'ਚੋਂ 1,30,000 ਬਚਿਆ, ਇਹ 1,98,000, 1,98,000, 1,30,000, 98,000 ਚੋਂ 30,000 ਘਟਾ ਦੇ, ਤੈਨੂੰ ਫੇਰ ਵੀ 68,000 ਰੁਪਈਆ ਫੇਰ ਵੀ ਇਹਦੇ ਨਾਲ ਵੱਧ ਬਚਦਾ।
ਹਾਂ। ਹੂੰ।
68,000 ਰੁਪਈਆ ਫੇਰ ਵੀ ਵੱਧ ਬਚੂਗਾ। ਤੂੰ ਐਂ ਦੱਸ, ਬੈਨੀਫਿਟ ਹੈਗਾ? ਮੈਂ ਗਲਤ ਕਿਹਾ?
ਨਹੀਂ ਨਹੀਂ, ਸਹੀ ਕਿਹਾ ਯਾਰ ਬਈ ਤੂੰ।
ਸਹੀ ਗਿਆ ਨਾ?
ਹਾਂ ਹਾਂ।
ਬਈ ਇੰਨਾ ਖਰਚਾ ਹੋ ਜਾਂਦਾ, ਇਹ ਤਾਂ ਬਸ ਫੋਕੀ ਵਾਹ ਵੂਹ ਹੀ ਆ ਵੀ ਜਾਂ ਚੱਲੀ ਜਾਂਦਾ, ਜਿਹਦਾ ਚੱਲੀ ਚੁੱਲੀ ਜਾਂਦਾ।
ਆ ਜਿਹਦਾ ਪਹਿਲਾਂ ਦਾ ਹੈਗਾ ਉਹ ਕਰੀ ਜਾਂਦਾ।
ਬਾਕੀ ਇੱਕ ਗੱਲ ਤੈਨੂੰ ਮੈਂ ਹੋਰ ਦੱਸਦਾ, ਜਿਹੜਾ ਇੱਕ 30 ਬਚਣਾ, ਇਹਦੇ ਵਿੱਚੋਂ ਵੀ ਬਹੁਤ ਘਰ ਇਹੋ ਜਿਹੇ ਹੁੰਦੇ ਜਿਹੜੇ ਪੈਸੇ ਨਹੀਂ ਦਿੰਦੇ, ਉਹਨਾਂ ਨੇ ਇਹ ਦੇਣੇ ਹੀ ਨਹੀਂ।
ਹੂੰ। ਹਾਂ ਹਾਂ।
ਜੇ ਮੰਨ ਲਾ ਦੇਣੇ ਵੀ ਆ, ਮੰਨ ਲਾ ਜੇ ਕਿਸੇ ਦਾ 11,000 ਰੁਪਏ ਬਣ ਗਿਆ, ਉਹਨੇ 10,000 ਦੇਣਾ, ਹਜ਼ਾਰ ਉਧਰ ਗਿਆ।
ਹੂੰ।
ਜੇ ਤੂੰ ਦਸਾਂ ਘਰਾਂ ਤੇ ਵੀ ਚਲਾ ਤੀ ਮਸ਼ੀਨ, ਦਸਾਂ ਗਿਆਰਾਂ 10,000 ਰੁਪਏ ਤਾਂ ਉਹੀ ਉੱਡ ਗਿਆ, ਉੱਡ ਗਿਆ ਨਾ।
ਹਾਂ। ਉੱਡ ਗਿਆ। ਹੂੰ।
ਫਿਰ ਉੱਤੋਂ ਕਿਸ ਵਿੱਚੋਂ ਇੱਕ ਦੋ ਘਰ ਇਹੋ ਜਿਹੇ ਹੁੰਦੇ, ਇੱਕ ਅੱਧਾ ਘਰ ਤਾਂ ਪੱਕਾ ਹੀ ਇਹੋ ਜਿਹਾ ਜਿਹੜਾ ਰੁਪਈਆ ਦਿੰਦਾ ਹੀ ਨਹੀਂ, ਉਹਨੇ ਤਾਂ ਸਹੁੰ ਹੀ ਖਾਧੀ ਹੁੰਦੀ ਆ।
ਹਾਂ।
ਤੇ ਫਿਰ ਤੈਨੂੰ ਪਤਾ ਵੀ ਇਹਦੇ ਨਾਲੋਂ ਬਿਹਤਰ ਆ ਨਾ ਚਿੱਟੇ ਕੱਪੜੇ ਪਾ ਕੇ ਬੰਦਾ ਵਧੀਆ 16,500 ਰੁਪਈਆ, ਜੇ ਤੇਰੇ ਕੋਲ ਪੈਸੇ ਪਏ ਨਾ, ਤੂੰ ਮਹੀਨੇ ਦਾ 16,500 ਰੁਪਈਆ ਕਮਾ ਸਕਦਾ ਗਾ।
ਹਾਂ।
ਠੀਕ ਆ ਨਾ? ਸਾਲ ਦਾ ਨਾਲੇ ਤੇਰੇ ਰੁਪਈਏ ਪਏ ਦੇ ਪਏ, ਤੇ ਇਹ ਰੁਪਈਏ ਵਧਣੇ ਨਹੀਂ, ਇਹ ਘਟਣੇ ਆ, ਇਹ ਘਟਣੇ, ਇਹ ਖੁਰਨੇ ਆ।
ਇਹ ਘਟਣਗੇ ਤਾਂ ਖੁਰਨੇ ਆ।
ਠੀਕ ਆ ਨਾ?
ਠੀਕ।
ਤੇ ਬਾਕੀ ਆਪਣੀ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਬਈ ਅਗਲੇ ਨੂੰ ਚਾਨਣਾ ਕੀਤਾ ਜਾਵੇ, ਅਗਲਾ ਵੇਖੇ ਵੀ ਮਸ਼ੀਨਾਂ 'ਚ ਬਚਤ ਬੁੱਚਤ ਤੁਹਾਡੇ ਸਾਹਮਣੇ ਆ, ਇਹੋ ਜਿਹੀ ਬਚਦੀ ਹੈਗੀ। ਤੇ ਚੰਗੀ ਲੱਗੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।